ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਨਾਸਿਕ ਦੀ ਗੱਲ ਕਰਨ ਜਾ ਰਹੇ ਹਾਂ। ਜਿਸ ਤਰ੍ਹਾਂ ਪਹਿਲਾਂ ਮਹਾਰਾਣੀ ਜਿੰਦ ਕੌਰ ਜੀ ਦੇ ਸੰਸਕਾਰ ਵਾਲੀ ਜਗ੍ਹਾ ਦੀ ਗੱਲ ਚੱਲ ਰਹੀ ਸੀ, ਉਹ ਤੁਸੀਂ ਸਾਡੀਆਂ ਪਹਿਲੀਆਂ ਵੀਡੀਓ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਉਸ ਤੋਂ ਬਾਅਦ ਹੁਣ ਆ ਗਈ ਗੱਲ ਮਹਾਰਾਜਾ ਰਣਧੀਰ ਸਿੰਘ ਜੀ, ਜੋ ਕਪੂਰਥਲਾ ਰਿਆਸਤ ਦੇ ਰਾਜੇ ਸਨ। ਉਹਨਾਂ ਦੀ ਅੰਗਰੇਜ਼ਾਂ ਦੇ ਨਾਲ ਬਹੁਤ ਚੰਗੀ ਗੱਲਬਾਤ ਚੱਲਦੀ ਸੀ ਤੇ ਉਹਨਾਂ ਦਾ ਨਾਸਿਕ ਦੇ ਵਿੱਚ ਆਉਣਾ ਜਾਣਾ ਬਹੁਤ ਸੀ। ਨਾਸਿਕ ਤੇ ਮਹਾਰਾਸ਼ਟਰਾ ਦੇ ਵਿੱਚ ਅੰਗਰੇਜ਼ਾਂ ਦਾ ਬਹੁਤ ਵੱਡਾ ਹੱਬ ਸੀ। ਉੱਥੇ ਹੀ ਇਹਨਾਂ ਦਾ ਸਭ ਤੋਂ ਵੱਡਾ ਜਿਹੜਾ ਸੈਨਿਕ ਸਕੂਲ, ਉਹ ਵੀ ਨਾਸਿਕ ਦੇ ਵਿੱਚ ਹੀ ਹੈ। ਤੇ ਉਹਨਾਂ ਦੇ ਵੱਡੇ ਵੱਡੇ ਆਫਿਸ ਵੀ ਸਾਰੇ ਉੱਥੇ ਹੀ ਹੁੰਦੇ ਸਨ, ਕਿਉਂਕਿ ਮਹਾਰਾਸ਼ਟਰ ਦੀ ਬੰਦਰਗਾਹ ਲਾਗੇ ਲੱਗਦੀ ਸੀ। ਤੇ ਮਹਾਰਾਜਾ ਰਣਧੀਰ ਸਿੰਘ ਜੀ ਦਾ ਉੱਥੇ ਆਉਣਾ ਜਾਣਾ ਬਹੁਤ ਸੀ ਤੇ ਆਉਣ ਜਾਣ ਦੇ ਕਾਰਨ ਕਰਕੇ ਉੱਥੇ ਉਹਨਾਂ ਨੇ ਕਾਫੀ ਜਗ੍ਹਾ ਖਰੀਦੀ ਸੀ। ਜਿਹੜੀ ਉੱਥੇ ਗੋਦਾਵਰੀ ਦਾ ਕੰਢਾ, ਜਿੱਥੇ ਮਹਾਰਾਣੀ ਜਿੰਦ ਕੌਰ ਜੀ ਦਾ ਸੰਸਕਾਰ ਹੋਇਆ, ਇੱਕ ਪਾਸੇ ਮਹਾਰਾਣੀ ਜਿੰਦ ਕੌਰ ਜੀ ਦਾ ਵਾ, ਦੂਸਰੇ ਪਾਸੇ ਮਹਾਰਾਜਾ ਰਣਧੀਰ ਸਿੰਘ ਜੀ ਦਾ। ਉੱਥੇ ਤਾਂ ਸੰਸਕਾਰ ਕੀਤਾ ਗਿਆ ਕਿ ਉਹ ਜਗ੍ਹਾ ਸਾਰੀ ਉਹਨਾਂ ਨੇ ਖਰੀਦੀ ਹੋਈ ਸੀ। ਉਹ ਜਗ੍ਹਾ ਮਹਾਰਾਜਾ ਰਣਧੀਰ ਸਿੰਘ ਜੀ ਦੀ ਜਗ੍ਹਾ ਖਰੀਦੀ ਹੋਈ ਆ। ਉੱਥੇ ਉਹਨਾਂ ਨੇ ਬਹੁਤ ਵੱਡਾ ਆਪਣਾ ਮਹਿਲ ਬਣਾਇਆ। ਉਹਦੇ ਵਿੱਚ ਜੋ ਉੱਥੋਂ ਦੇ ਪਹਿਲੇ ਲੋਕ ਕਹਿੰਦੇ ਹਨ, ਆਹ ਵੇਖਣ ਦੀਆਂ ਹੀ ਗੱਲਾਂ ਵਾ, ਇਹ 2000 ਸਾਲ ਪਹਿਲਾਂ ਦੀ ਗੱਲ ਕਿ ਉੱਥੇ ਮਹਾਰਾਜਾ ਸਰੂਪ ਸੀ ਉੱਥੇ। ਹੁਣ ਉੱਥੇ ਮਹਾਰਾਜਾ ਸਰੂਪ ਤੇ ਇੱਕ ਪਾਸੇ ਹੋਣ ਤੋਂ ਉੱਥੇ ਪੂਰਾ ਅਸੀਂ ਕੁਛ ਦੱਸ ਹੀ ਨਹੀਂ ਸਕਦੇ ਕਿ ਤੁਹਾਨੂੰ ਕੀ ਹਾਲਾਤ ਹਨ, ਪਿਆਰੀ ਸਾਧ ਸੰਗਤ ਜੀ। ਤੇ ਅਸੀਂ ਮਹਾਰਾਜਾ ਰਣਧੀਰ ਸਿੰਘ ਦੀ ਜਗ੍ਹਾ ਦੀਆਂ ਫੋਟੋਆਂ, ਹਰ ਚੀਜ਼ ਅਸੀਂ ਨਾਲ ਤੁਹਾਡੇ ਅਟੈਚ ਕਰਾਂਗੇ। ਉਸ ਤੋਂ ਬਾਅਦ ਜਿਹੜੀ ਉਸ ਤੋਂ ਅਗਲੀ ਵੀਡੀਓ ਆਊਗੀ, ਉਹ ਸਾਡਾ ਵਕੀਲ ਤੁਹਾਨੂੰ ਦੱਸੂਗਾ ਕਿ ਅਸੀਂ ਉਹਦੇ ਬਾਰੇ ਕੀ ਗੱਲਬਾਤ ਕਰ ਰਹੇ ਹਾਂ। ਉਹ ਜਗ੍ਹਾ ਸਾਰੀ ਜਿਹੜੀ ਆ, ਉਹ ਮਹਾਰਾਜਾ ਰਣਧੀਰ ਸਿੰਘ ਜੀ ਨੇ ਖਰੀਦੀ ਹੋਈ ਆ। ਲੇਕਿਨ ਉੱਥੇ ਅਸੀਂ ਤੇ ਗੌਰਮੈਂਟ ਨੂੰ ਚਿੱਠੀਆਂ ਪਾ ਸਕਦੇ ਹਾਂ, ਪੰਜਾਬ ਸਰਕਾਰ ਨੂੰ ਦੱਸ ਸਕਦੇ ਹਾਂ। ਫਿਰ ਉਸ ਤੋਂ ਬਾਅਦ ਕੀ, ਦੇਖੋ, ਇੱਕ ਸਭ ਤੋਂ ਵੱਡੀ ਗੱਲ ਕਿ ਜਦੋਂ ਸਾਨੂੰ ਉੱਥੇ ਪਤਾ ਲੱਗਾ ਕਿ ਜਿਹੜਾ ਉੱਥੇ ਕੋਈ ਆਦਮੀ ਬੈਠਾ ਸੀ, ਉਹ ਉਹਨਾਂ ਦੇ ਵੰਸ਼ਵਾਜ ਹੀ ਬੰਦਾ ਬੈਠਦਾ ਹੈ, ਪਹਿਲਾਂ ਦਾਦਾ ਪੜਦਾਦਾ, ਉਹ ਬੰਦਾ ਜਿਹੜਾ ਹੁਣ ਆਪ ਬੈਠਾ, ਕਹਿੰਦਾ ਕਿ ਸਾਨੂੰ ਪੰਜਾਬ ਸਰਕਾਰ ਇਸ ਜਗ੍ਹਾ ਨੂੰ ਪੈਸਾ ਦਿੰਦੀ ਹੈ ਮੇਨਟੇਨ ਕਰਨ ਵਾਸਤੇ। ਲੇਕਿਨ ਪਿਆਰੀ ਸਾਧ ਸੰਗਤ ਜੀ, ਕਦੀ ਵੀ ਉੱਥੇ ਮੈਨੂੰ ਲੱਗਦਾ ਕਿ ਜਦੋਂ ਦੀ ਮਹਾਰਾਜਾ ਰਣਧੀਰ ਸਿੰਘ ਦੀ ਡੈਥ ਹੋ ਗਈ ਜਾਂ ਉੱਥੋਂ ਨਿਕਲ ਗਏ, ਉਸ ਤੋਂ ਬਾਅਦ ਕਦੀ ਵੀ ਉੱਥੇ ਕੋਈ ਚੀਜ਼ ਮੇਨਟੇਨ ਨਹੀਂ ਹੋਈ। ਜੇ ਪੰਜਾਬ ਸਰਕਾਰ ਉੱਥੇ ਪੈਸਾ ਭੇਜ ਰਹੀ ਹੈ ਤੇ ਅਸੀਂ ਇਹਦਾ RTI, ਉਹ ਤੁਹਾਨੂੰ ਅਗਲੀ ਦੇ ਵਿੱਚ ਤੁਹਾਨੂੰ ਸਾਡੇ ਵਕੀਲ ਸਰਬੇਸ਼ਵਰ ਸਿੰਘ ਦੱਸਣਗੇ ਕਿ ਉਹਨਾਂ ਨੇ ਉਹਦੇ ਵਾਸਤੇ ਕੀ ਕਪੂਰਥਲਾ ਰਿਆਸਤ ਤੋਂ ਮੰਗਿਆ ਹੋਇਆ। ਤੇ ਉਹ ਅਜੇ ਤੱਕ ਉੱਥੇ ਕਦੀ ਕੋਈ ਮੇਨਟੇਨੈਂਸ ਨਹੀਂ ਹੋਈ। ਮੇਨਟੇਨੈਂਸ ਤੇ ਇੱਕ ਪਾਸੇ ਰਹਿ ਗਈ, ਉੱਥੇ ਮਹਾਰਾਜ ਦਾ ਹੁਣ ਸਰੂਪ ਵੀ ਨਹੀਂ ਆ, ਉੱਥੇ ਕੁਛ ਵੀ ਨਹੀਂ ਆ, ਲੇਕਿਨ ਜਗ੍ਹਾ ਮਹਾਰਾਜਾ ਰਣਧੀਰ ਸਿੰਘ ਦੇ ਨਾਂ ਤੇ ਬਹੁਤ ਜਗ੍ਹਾ ਬੋਲਦੀ ਆ। ਅਸੀਂ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਮਹਾਰਾਣੀ ਜਿੰਦ ਕੌਰ ਜੀ ਦੇ ਸੰਸਕਾਰ ਵਾਲੀ ਜਗ੍ਹਾ ਤੇ ਲੋਕੀ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਸਾਡੇ ਵੀਰ, ਭੈਣ, ਭਰਾ, ਬੱਚੇ ਜਗ੍ਹਾ ਲੱਭਦੇ ਸੀ, ਉੱਥੇ ਜਿਹੜੀ ਉਹਨਾਂ ਨੇ ਜਗ੍ਹਾ ਢਾਈ ਹੋਈ ਸੀ, ਉਸੇ ਨੂੰ ਫਿਰ ਦੁਬਾਰਾ ਉਸੇ ਜਗ੍ਹਾ ਨੂੰ ਥੋੜ੍ਹਾ ਪੁਨਰਨਿਵਾਸ ਕਰਕੇ ਉਹ ਇੱਕ ਨਿਸ਼ਾਨੀ ਬਣਾ ਦਿੱਤੀ ਹੈ। ਤੇ ਇਹਨਾਂ ਦੇ ਬਾਰੇ ਵੀ ਅਸੀਂ ਚਾਹੁੰਦੇ ਹਾਂ ਕਿ ਸਾਡੀ ਟੀਮ ਜੋ ਕੰਮ ਕਰ ਰਹੀ ਹੈ, ਤੇ ਸਰਕਾਰਾਂ ਦਾ ਸਹਿਯੋਗ ਤੇ ਤੁਹਾਡਾ ਸਹਿਯੋਗ, ਇਹਨੂੰ ਤੁਸੀਂ ਅੱਗੇ ਅੱਗੇ ਫਾਰਵਰਡ ਕਰੋਗੇ, ਸਾਡੀ ਗੱਲ ਜਿਹੜੀ ਸਰਕਾਰ ਤੱਕ ਪਹੁੰਚੇਗੀ। ਇਹਦੇ ਉੱਤੇ ਨਾ ਕਿਸੇ ਸੰਸਥਾ ਨੇ ਕੰਮ ਕੀਤੀਆਂ, ਬੜੀਆਂ ਵੱਡੀਆਂ ਵੱਡੀਆਂ ਸੰਸਥਾ ਮਹਾਰਾਸ਼ਟਰ 'ਚ ਵੀ ਹੈਗੀਆਂ, ਪੰਜਾਬ 'ਚ ਵੀ ਹੈਗੀ ਆ, ਕਿਉਂਕਿ ਜਗ੍ਹਾ ਸਾਡੇ ਗੁਰੂਆਂ ਦੀਆਂ, ਸਾਡੇ ਗੁਰੂਆਂ ਨੇ ਬੜੀਆਂ ਜਗ੍ਹਾ ਬਣਾਈਆਂ, ਸਾਡੇ ਰਾਜਿਆਂ ਨੇ ਜਗ੍ਹਾ ਬੜੀਆਂ ਬਣਾਈਆਂ, ਲੇਕਿਨ ਅਸੀਂ ਇੰਨੇ ਵੇਸਲੇ ਰਹਿ ਗਏ ਕਿ ਅਸੀਂ ਕਿਸੇ ਨੂੰ ਉਹਦੇ ਵੱਲ ਧਿਆਨ ਨਹੀਂ ਦਿੱਤਾ। ਲੇਕਿਨ ਜੇ ਉਹਨਾਂ ਦੇ ਪਰਿਵਾਰ ਦਾ, ਮਹਾਰਾਜਾ ਰਣਧੀਰ ਸਿੰਘ ਦੇ ਪਰਿਵਾਰ ਦਾ ਕੋਈ ਵੀ ਜੀਅ ਅੱਗੇ ਪਿੱਛੇ ਕੋਈ ਵੀ ਰਿਸ਼ਤੇਦਾਰ ਜਿੰਦਾ ਹੈ ਤੇ ਜ਼ਰੂਰ ਇਹ ਵੀਡੀਓ ਸੁਣ ਕੇ, ਸਾਡੀ ਗੱਲ ਸੁਣ ਕੇ ਅੱਗੇ ਆਉਣ, ਕਿਉਂਕਿ ਸਾਨੂੰ ਕਿਸੇ ਵੀ ਪਰਿਵਾਰ ਦੇ ਇੱਕ ਮੈਂਬਰ ਦੇ ਉੱਥੇ ਖੜ੍ਹੇ ਹੋਣ ਦੀ ਸਾਨੂੰ ਜ਼ਰੂਰਤ ਹੈ ਕਿ ਉਹ ਆ ਕੇ ਆਪਣੀ, ਸਾਨੂੰ ਕਈ ਪੇਪਰ ਚਾਹੀਦੇ ਹਨ, ਕਈ ਗੱਲਾਂ ਚਾਹੀਦੀਆਂ ਹਨ, ਜੋ ਅਸੀਂ ਕਢਾ ਸਕਦੇ ਕਢਾ ਰਹੇ ਹਾਂ, ਲੇਕਿਨ ਸਾਨੂੰ ਪਰਿਵਾਰ ਦੇ ਮੈਂਬਰ ਦੀ ਵੀ ਜ਼ਰੂਰਤ ਹੈ। ਜੇ ਕੋਈ ਸਾਡੀ ਵੀਡੀਓ ਸੁਣ ਕੇ ਆਵੇ ਤੇ ਜ਼ਰੂਰ ਸਾਡੇ ਨਾਲ ਕੰਟੈਕਟ ਕਰਨ। ਅਗਲੀ ਹਰ ਕੁਝ ਸਮੇਂ ਬਾਅਦ ਤੁਹਾਨੂੰ ਅਗਲੀ ਸਾਡੀ ਕਾਰਵਾਈ ਕੀ ਹੋਈ ਤੁਹਾਨੂੰ ਫਿਰ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।